ਸਾਖੀ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਕਰਤਾਰਪੁਰ ਸਾਹਿਬ ਦੀ ਜੰਗ ਜੋ 26 ਅਪ੍ਰੈਲ 1635 ਨੂੰ ਸ਼ੁਰੂ ਹੋਈ ਅਤੇ 3 ਦਿਨ 28 ਅਪ੍ਰੈਲ ਤੱਕ ਚੱਲੀ, ਜਿਸ ਵਿੱਚ ਸੱਚੇ ਪਾਤਸ਼ਾਹ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਮੁਗਲ ਫੌਜ ਨੂੰ ਹਰਾਇਆ ਅਤੇ ਪੈਂਦੇ ਖਾਂ ਅਤੇ ਕਾਲੇ ਖਾਂ ਨੂੰ ਪਾਰ ਬੁਲਾ ਦਿੱਤਾ। ਪੈਂਦੇ ਖਾਂ ਉਹ ਬੱਚਾ ਸੀ ਜਿਸ ਨੂੰ ਗੁਰੂ ਸਾਹਿਬ ਨੇ ਆਪ ਆਪਣੇ ਹੱਥੀਂ ਪਾਲਿਆ ਸੀ, ਪਰ ਉਹ ਗੁਰੂ ਘਰ ਤੋਂ ਬੇਮੁਖ ਹੋ ਕੇ ਗੁਰੂ ਘਰ ਦਾ ਵਿਰੋਧੀ ਬਣਿਆ ਅਤੇ ਕਿਸ ਤਰ੍ਹਾਂ ਗੁਰੂ ਸਾਹਿਬ ਦੇ ਹੱਥੋਂ ਹੀ ਮਾਰਿਆ ਗਿਆ, ਉਹ ਸਾਖੀ ਤੁਹਾਨੂੰ ਸੁਣਾਉਣ ਲੱਗੇ ਹਾਂ। ਅਖੀਰ ਤੱਕ ਜ਼ਰੂਰ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਪੈਂਦੇ ਖਾਂ ਛੋਟੀ ਉਮਰ ਵਿੱਚ ਗੁਰੂ ਸਾਹਿਬ ਕੋਲ ਆਇਆ। ਉਸਦੇ ਮਾਂ-ਬਾਪ ਨਾ ਹੋਣ ਕਰਕੇ, ਇੱਕ ਯਤੀਮ ਹੋਣ ਕਰਕੇ ਗੁਰੂ ਸਾਹਿਬ ਨੇ ਆਪਣੇ ਹੱਥੀਂ ਉਸ ਨੂੰ ਪਾਲਿਆ ਸੀ, ਜੋ ਬਹੁਤ ਵੱਡਾ ਸੂਰਮਾ ਨਿਕਲਿਆ। ਅੰਮ੍ਰਿਤਸਰ ਸਾਹਿਬ ਦੀ ਜੰਗ ਵਿੱਚ ਉਸਨੇ ਗੁਰੂ ਜੀ ਵੱਲੋਂ ਜੰਗ ਵਿੱਚ ਚੰਗੇ ਹੱਥ ਦਿਖਾਏ, ਪਰ ਹੰਕਾਰੀ ਹੋ ਕੇ ਉਹ ਸਿੱਖਾਂ ਨੂੰ ਕਹਿਣ ਲੱਗਾ, ਜੇਕਰ ਮੈਂ ਜੰਗ ਵਿੱਚ ਨਾ ਜਾਂਦਾ ਤਾਂ ਗੁਰੂ ਸਾਹਿਬ ਦੀ ਜਿੱਤ ਸੰਭਵ ਨਹੀਂ ਸੀ। ਗੁਰੂ ਸਾਹਿਬ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਅਗਲੀਆਂ ਦੋ ਜੰਗਾਂ ਵਿੱਚ ਗੁਰੂ ਸਾਹਿਬ ਨੇ ਪੈਂਦੇ ਖਾਂ ਨੂੰ ਜਾਣ ਤੋਂ ਰੋਕ ਦਿੱਤਾ। ਨਥਾਣਾ ਦੀ ਜੰਗ ਵਿੱਚ ਗੁਰੂ ਜੀ ਹੱਥੋਂ ਮਾਰੇ ਗਏ ਮੁਖਲਿਸ ਖਾਂ ਦੇ ਭਰਾ ਕਾਲੇ ਖਾਂ ਨਾਲ ਮਿਲ ਕੇ ਪੈਂਦੇ ਖਾਂ ਨੇ 26 ਅਪ੍ਰੈਲ ਨੂੰ ਮੂੰਹ ਹਨੇਰੇ ਹੀ ਕਰਤਾਰਪੁਰ ਸਾਹਿਬ 'ਤੇ ਹਮਲਾ ਕਰ ਦਿੱਤਾ। ਗੁਰੂ ਜੀ ਦਾ ਨਿਤਨੇਮ ਸੰਪੂਰਨ ਹੋਣ 'ਤੇ ਸਿੱਖਾਂ ਨੇ ਦੱਸਿਆ। ਗੁਰੂ ਜੀ ਨੇ ਭਾਈ ਜਤੀ ਮਲਕ, ਭਾਈ ਲੱਖੋ ਜੀ ਤੇ ਭਾਈ ਜੋਧ ਜੀ ਨੂੰ ਹਮਲਾ ਰੋਕਣ ਦਾ ਹੁਕਮ ਦਿੱਤਾ ਤੇ ਆਪ ਵੀ ਯੁੱਧ ਵਿੱਚ ਸ਼ਾਮਲ ਹੋਏ। ਤੇਗਮਲ ਜੀ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦਾ ਆਨੰਦ ਕਾਰਜ ਅਜੇ ਕੁਝ ਦਿਨ ਪਹਿਲਾਂ ਹੀ ਹੋਇਆ ਸੀ, ਉਹਨਾਂ ਨੇ ਵੀ ਇਸ ਯੁੱਧ ਵਿੱਚ ਤੇਗ ਦੇ ਜੌਹਰ ਵਿਖਾਏ। ਉਹਨਾਂ ਦੇ ਤੇਗ ਦੇ ਜੌਹਰ ਵੇਖ ਕੇ ਹੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਉਹਨਾਂ ਦਾ ਨਾਮ ਤੇਗਮਲ ਤੋਂ ਤੇਗ ਬਹਾਦਰ ਰੱਖਿਆ ਸੀ। ਪੈਂਦੇ ਖਾਂ ਤੇ ਕਾਲੇ ਖਾਂ ਜਲੰਧਰ ਦੇ ਫੌਜਦਾਰ ਕੁਤਬ ਖਾਂ ਦੀ ਅਗਵਾਈ ਵਿੱਚ ਲੜੇ ਸਨ। ਦੋਨਾਂ ਪਾਸੇ ਬੜਾ ਭਿਆਨਕ ਯੁੱਧ ਹੁੰਦਾ ਹੈ ਅਤੇ ਦੋਨਾਂ ਪਾਸੇ ਹੀ ਸੂਰਬੀਰ ਯੋਧੇ ਚੜ੍ਹਾਈ ਕਰ ਰਹੇ ਹੁੰਦੇ ਹਨ। ਬਾਬਾ ਗੁਰਦਿੱਤਾ ਜੀ ਦੇ ਹੱਥੋਂ ਪੈਂਦੇ ਖਾਂ ਦਾ ਜਮਾਈ ਅਸਮਨ ਖਾਂ ਮਾਰਿਆ ਜਾਂਦਾ ਹੈ। ਤਦ ਪੈਂਦੇ ਖਾਂ ਕਾਲੇ ਖਾਂ ਨੂੰ ਆਖਦਾ ਹੈ, ਤੁਸੀਂ ਸੈਨਿਕਾਂ ਨੂੰ ਹੁਕਮ ਦੇਵੋ, ਉਹ ਸਿੱਖਾਂ ਨੂੰ ਰੋਕ ਕੇ ਰੱਖਣ, ਸਿੱਖਾਂ ਨੂੰ ਅੱਗੇ ਨਾ ਆਉਣ ਦੇਣ। ਮੈਂ ਸਿੱਧਾ ਜਾਵਾਂਗਾ ਤੇ ਗੁਰੂ ਨੂੰ ਫੜ ਲਵਾਂਗਾ। ਜੋ ਪਹਿਲਾਂ ਗੁਰੂ ਸਾਹਿਬ ਨੂੰ ਸੱਚੇ ਪਾਤਸ਼ਾਹ ਕਰਕੇ ਸੰਬੋਧਿਤ ਕਰਦਾ ਸੀ, ਉਹ ਪੈਂਦੇ ਖਾਂ ਹੁਣ ਸਿੱਧਾ ਹੀ ਗੁਰੂ ਆਖਦਾ ਹੈ। ਉਹ ਗੁੱਸਾ ਧਾਰ ਕੇ ਘੋੜੇ ਨੂੰ ਦੌੜਾਉਂਦਾ ਹੋਇਆ ਛੋਟੀ ਜਿਹੀ ਕੰਧ ਟਪਾ ਕੇ ਵਾਧਾ ਗੁਰੂ ਪਾਤਸ਼ਾਹ ਦੇ ਕੋਲ ਪਹੁੰਚਦਾ ਹੈ। ਘੋੜੇ 'ਤੇ ਸਵਾਰ ਸੱਚੇ ਪਾਤਸ਼ਾਹ ਰੋਹ ਵਿੱਚ ਆਖਦੇ ਹਾਂ, ਪੈਂਦੇ ਖਾਂ, ਜੰਗ ਜੰਗ ਹੀ ਹੁੰਦੀ ਹੈ, ਜੰਗ ਵਿੱਚ ਲਿਹਾਜ਼ ਤਰਸ ਦੀ ਕੋਈ ਚੀਜ਼ ਨਹੀਂ ਹੁੰਦੀ, ਪਰ ਫਿਰ ਵੀ ਪਹਿਲਾ ਵਾਰ ਤੈਨੂੰ ਦਿੱਤਾ, ਤੂੰ ਪਹਿਲਾ ਵਾਰ ਕਰ, ਕਿਧਰੇ ਤੇਰੇ ਦਿਲ ਵਿੱਚ ਕੋਈ ਅਰਮਾਨ ਰਹਿ ਨਾ ਜਾਵੇ।
ਪੈਂਦੇ ਖਾਂ ਖੰਡਾ ਕੱਢਦਾ ਗੁਰੂ ਪਾਤਸ਼ਾਹ ਤੇ ਸਿੱਧਾ ਵਾਰ ਕਰਦਾ ਹੈ। ਗੁਰੂ ਪਾਤਸ਼ਾਹ ਖੰਡੇ ਅੱਗੇ ਰਕਾਬ ਕਰ ਦਿੰਦੇ ਹਨ ਤੇ ਵਾਰ ਰੋਕ ਲੈਂਦੇ ਹਨ। ਪੈਂਦੇ ਖਾਂ ਦਾ ਵਾਰ ਖਾਲੀ ਚਲਾ ਜਾਂਦਾ ਹੈ। ਉਹ ਫਿਰ ਵਾਰ ਕਰਦਾ ਹੈ। ਗੁਰੂ ਜੀ ਇਸ ਵਾਰ ਖੰਡਾ ਅੱਗੇ ਢਾਲ ਕਰ ਦਿੰਦੇ ਹਨ। ਉਹਦਾ ਦੂਜਾ ਵਾਰ ਵੀ ਖਾਲੀ ਨਿਕਲ ਜਾਂਦਾ ਹੈ। ਪੈਂਦੇ ਖਾਂ ਬਹੁਤ ਹੀ ਰੋਹ ਵਿੱਚ ਆ ਕੇ ਪੂਰੇ ਜ਼ੋਰ ਨਾਲ ਤੀਜੀ ਵਾਰ ਖੰਡਾ ਚਲਾਉਂਦਾ ਤਾਂ ਖੰਡਾ ਗੁਰੂ ਪਾਤਸ਼ਾਹ ਦੀ ਢਾਲ ਦੇ ਲੋਹੇ ਤੇ ਫੁੱਲ ਤੇ ਜਾ ਵੱਜਦਾ ਹੈ। ਖੰਡਾ ਟੁੱਟ ਕੇ ਦੋ ਟੁਕੜੇ ਹੋ ਜਾਂਦੇ। ਪੈਂਦੇ ਖਾਂ ਸੋਚਦਾ ਕਿਤੇ ਗੁਰੂ ਦੌੜ ਨਾ ਜਾਵੇ। ਉਹ ਬਲ ਲਾ ਕੇ ਗੁਰੂ ਪਾਤਸ਼ਾਹ ਦੇ ਘੋੜੇ ਨੂੰ ਜੱਫਾ ਮਾਰ ਲੈਂਦਾ ਹੈ। ਗੁਰੂ ਪਾਤਸ਼ਾਹ ਨੂੰ ਅਤੇ ਘੋੜੇ ਨੂੰ ਹੇਠਾਂ ਸੁੱਟ ਲੈਣਾ ਚਾਹੁੰਦਾ ਹੈ, ਕਿਉਂਕਿ ਜਦੋਂ ਪੈਂਦੇ ਖਾਂ ਗੁਰੂ ਸਾਹਿਬ ਕੋਲ ਰਹਿੰਦਾ ਸੀ ਤਾਂ ਉਹ ਇੰਨਾ ਸ਼ਕਤੀਸ਼ਾਲੀ ਹੋ ਗਿਆ ਸੀ ਗੁਰੂ ਸਾਹਿਬ ਦੀ ਕਿਰਪਾ ਨਾਲ, ਉਹ ਘੋੜੇ ਨੂੰ ਆਪਣੇ ਮੋਢਿਆਂ ਚੁੱਕ ਲੈਂਦਾ ਸੀ ਤੇ ਘੋੜੇ ਨੂੰ ਜਾਫਾ ਪਾ ਕੇ ਸਣੇ ਘੋੜਸਵਾਰ ਹੇਠਾਂ ਸੁੱਟ ਲੈਂਦਾ ਸੀ। ਅੱਜ ਵੀ ਗੁਰੂ ਸਾਹਿਬ ਦੇ ਵਿਰੁੱਧ ਉਹ ਇਸੇ ਤਰ੍ਹਾਂ ਕਰਨਾ ਚਾਹੁੰਦਾ ਸੀ ਕਿ ਗੁਰੂ ਸਾਹਿਬ ਨੂੰ ਮੈਂ ਘੋੜੇ ਸਮੇਤ ਹੇਠਾਂ ਸੁੱਟ ਲਵਾਂਗਾ, ਪਰ ਉਹ ਇਹ ਭੁੱਲ ਗਿਆ ਸੀ ਕਿ ਜੋ ਉਸ ਦੀ ਸਾਰੀ ਸ਼ਕਤੀ ਹੈ ਉਹ ਤਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੈ ਤੇ ਅੱਜ ਉਹ ਉਸ ਸ਼ਕਤੀ ਨੂੰ ਹੇਠਾਂ ਸੁੱਟਣਾ ਚਾਹੁੰਦਾ ਹੈ। ਗੁਰੂ ਸਾਹਿਬ ਘੋੜੇ ਤੇ ਬੈਠੇ ਹੀ ਢਾਲ ਨਾਲ ਪੈਂਦੇ ਖਾਂ ਤੇ ਵਾਰ ਕਰਦੇ ਹਨ। ਪੈਂਦੇ ਖਾਂ ਚੱਕਰ ਖਾ ਕੇ ਹੇਠਾਂ ਡਿੱਗ ਪੈਂਦਾ ਹੈ। ਗੁਰੂ ਸਾਹਿਬ ਘੋੜੇ ਤੋਂ ਉਤਰ ਕੇ ਧਰਤੀ ਤੇ ਆ ਜਾਂਦੇ ਹਨ। ਅਧਮੋਇਆ ਹੋਣ ਕਰਕੇ ਗੁਰੂ ਪਾਤਸ਼ਾਹ ਪੈਂਦੇ ਖਾਂ ਤੇ ਵਾਰ ਨਹੀਂ ਕਰਦੇ। ਦੋਨਾਂ ਧਿਰਾਂ ਦੇ ਸੈਨਿਕ ਅਚੰਭਿਤ ਹੋਏ ਇਸ ਅਚਰਜ ਨਜ਼ਾਰੇ ਨੂੰ ਵੇਖ ਰਹੇ ਹੁੰਦੇ ਹਨ। ਆਸੇ-ਪਾਸੇ ਜੰਗ ਰੁਕ ਗਿਆ ਹੁੰਦਾ ਹੈ। ਕੁਝ ਪਲ ਬਾਅਦ ਪੈਂਦੇ ਖਾਂ ਨੂੰ ਹੋਸ਼ ਆਉਂਦੀ ਹੈ। ਉਹ ਇੱਕਦਮ ਉੱਠਦਾ ਹੈ ਤੇ ਗੁਰੂ ਪਾਤਸ਼ਾਹ ਤੇ ਵਾਰ ਕਰਨ ਲਈ ਆਉਂਦਾ ਹੈ। ਤਦ ਗੁਰੂ ਪਾਤਸ਼ਾਹ ਦੇ ਮੁਖ ਤੋਂ ਆਵਾਜ਼ ਆਉਂਦੀ ਹੈ, ਪੈਂਦੇ ਖਾਂ ਨਹੀਂ, ਹੁਣ ਨਹੀਂ, ਹੁਣ ਸਾਡਾ ਵਾਰ ਹੈ, ਸਾਡਾ ਵਾਰ ਜਰ ਲੈ ਤੇ ਕਲਮਾ ਪੜ੍ਹ। ਤਦ ਪੈਂਦੇ ਖਾਂ ਕਹਿੰਦਾ ਹੈ, ਪਾਤਸ਼ਾਹ ਤੁਹਾਡੀ ਤਲਵਾਰ ਹੀ ਮੇਰੇ ਲਈ ਕਲਮਾ ਹਨ। ਤਦ ਗੁਰੂ ਸਾਹਿਬ ਵਾਰ ਕਰਦੇ ਹਨ ਅਤੇ ਤਲਵਾਰ ਨਾਲ ਪੈਂਦੇ ਖਾਂ ਨੂੰ ਪਾਰ ਬੁਲਾ ਦਿੰਦੇ ਹਨ। ਪੈਂਦੇ ਖਾਂ ਦੇ ਆਖਰੀ ਸਵਾਸ ਚੱਲ ਰਹੇ ਹੁੰਦੇ ਹਨ, ਤਦ ਵੀ ਮਿਹਰਾਂ ਦੇ ਸਾਈਂ ਗੁਰੂ ਸਾਹਿਬ ਜਿਸ ਪੈਂਦੇ ਖਾਂ ਨੂੰ ਆਪਣੇ ਹੱਥੀਂ ਪਾਲਿਆ ਸੀ, ਉਹਦੇ ਮੁੱਖ ਤੇ ਜਦੋਂ ਧੁੱਪ ਆਉਂਦੀ ਹੈ, ਮਰਦੇ ਹੋਏ ਪੈਂਦੇ ਖਾਂ ਦੇ ਮੁੱਖ ਤੇ ਵੀ ਧੁੱਪ ਨਾ ਜਰਦੇ ਹੋਏ ਗੁਰੂ ਸਾਹਿਬ ਉਸ ਨੂੰ ਢਾਲ ਦੀ ਛਾਂ ਕਰ ਦਿੰਦੇ ਹਨ ਅਤੇ ਇਸ ਤਰ੍ਹਾਂ ਪੈਂਦੇ ਖਾਂ ਗੁਰੂ ਸਾਹਿਬ ਦਾ ਵਿਰੋਧੀ ਹੋ ਕੇ ਗੁਰੂ ਸਾਹਿਬ ਹੱਥੋਂ ਹੀ ਮਾਰਿਆ ਜਾਂਦਾ ਹੈ। ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਇਸ ਤਰ੍ਹਾਂ ਦੀ ਹਰ ਇੱਕ ਸਾਖੀ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ।